ਮਿੱਤਰੋ, ਪਹਿਲਾ tractor ਆਪਾਂ ਕੱਢਣ ਲੱਗੇ ਆਂ, ਆਹ ਆਪਣੇ ਨਾਲੋਂ ਸਾਥੀ।
ਓ ਭਰ ਭਰ ਪਾਣੀ, ਹੱਥ ਧੋ ਕੇ ਰੋਟੀ ਖਾਣੀ।
ਇਹ ਬਾਈ ਦਾ tractor ਆ, ਕਹਿੰਦਾ ਅੱਜ ਮੈਂ ਨਹੀਂ ਮੰਨਦਾ। ਗੋਪੀ ਡਰਾਈਵਰ ਬਹਿ ਗਿਆ ਉੱਤੇ। ਲੈ ਵੀ ਮਿੱਤਰਾ, ਖਿੱਚਦੇ ਫਿਰ। tractor ਜ਼ਿਆਦਾ ਮਾਰਦਾ ਛਿੱਕਾਂ। ਓਏ, ਆਂਦਾ ਉਹ ਸਾਰਾ ਭਰਨਾ tractor ਤੇ ਆ ਮਸਾਂ ਤੁਰਨ ਡਿਆ ਏ।
ਓ ਬਾਕੀ ਫੱਟੀਆਂ।
ਓਏ। ਆਂਦੇ ਸਾਰਾ ਭਰਨਾ tractor ਤੇ, ਉਹ ਮਸਾਂ ਤੁਰਨ ਡਿਆ ਵਿਚਾਰਾ। ਲੈ ਗਿਆ, ਲੈ ਗਿਆ ਕਰਮਾਂ ਵਾਲਾ ਖਿੱਚ ਕੇ। ਹਾਂ, ਵਾਹ। ਡੱਕ ਦੇ, ਡੱਕ ਦੇ ਇੱਥੇ ਹੀ ਬਾਈ ਓਏ, ਇੱਥੇ ਡੱਕ ਦੇ ਆਹੋ। ਲੈ ਵੀ ਇੱਕ tractor ਆਪਣਾ ਨਿਕਲ ਗਿਆ ਵਾ। tractor ਤੋਂ ਜ਼ਿਆਦਾ ਸਾਰੇ ਮੁੰਡਿਆਂ ਨੇ ਜ਼ੋਰ ਲਾਇਆ। ਇਹ ਆ ਗੌਰ ਸਾਡਾ ਮੇਨ ਟੈਕਰ ਸਾਹਿਬ, ਇਹ ਹੈ ਰਾਣਾ। ਇਹਦੇ ਚੰਡੇ ਦੇ ਰੁੱਖ ਨਹੀਂ ਹਰੇ ਹੁੰਦੇ ਤੇ। ਆਹੋ, ਇਹਦੇ ਚੰਡੇ ਮੈਂ ਰੁੱਖ ਨਹੀਂ ਹਰੇ ਹੁੰਦੇ। ਇਹ ਤੋਂ ਪਹਿਲਾਂ ਜਿੰਨਾ ਬਾਜ ਹੁੰਦਾ ਸੀ।
ਇਹਦੀਆਂ ਤੇ ਬੇੜੀਆਂ 'ਚ ਵੱਟੇ ਪਏ ਅੱਜ।
ਆਹੋ।
ਇਹ ਤੇ ਕੁੜੀ ਜਿਹਾ ਲੈ ਕੇ ਬਾਹਰ ਚੱਲਿਆ ਸੀ।
ਹਾਂ।
ਆਈ ਲਵ you, subscribe ਕਰੋ ਸਾਰੇ ਜਣੇ।
ਆਹੋ।
ਓ ਸ਼ੱਕਰਪਾਰਾ ਕਰ ਦੋ ਚੈਨਲ ਨੂੰ।
ਨਹੀਂ, ਨਹੀਂ, ਥੱਲੇ, ਥੱਲੇ ਲਾ ਕੇ।
ਓ ਮੁੰਡਿਓ ਲਾਓ, ਇੱਥੇ ਵੀ ਲਾ ਦੇ। ਇਹ ਆ 855, ਇਹਦੇ ਨਾਲ ਵੱਡਾ ਟਰਾਲਾ ਕੱਢਾਂਗੇ ਆਪਾਂ। ਇਹ ਆ preet, 60 ਹਾਰਸ ਪਾਵਰ ਹੈ ਤੇ ਉਹ 855 49 ਹਾਰਸ ਪਾਵਰ ਆ। ਪਰਚੀ ਹੈਗੀ ਆ? ਹੈਂ? ਕੀ ਹੈਗੀ ਆ? ਆਹੋ, ਵਾਧੂ ਪਈ ਰੋਟੀ, ਵਾਧੂ ਪਈ ਆ। ਮਾਮਾ, ਰੋਟੀਆਂ ਤੇ ਉਹ ਸਾਰੇ ਪਿੰਡ ਦੀਆਂ ਲਿਆਇਆ, ਇੰਨਾ ਥੱਬਾ ਪਿਆ ਜੇ ਤੇ ਥੋੜ੍ਹੀ ਥੋੜ੍ਹੀ ਅਚਾਰ ਹੈਗਾ ਏ। ਕੀ ਕਰਾਂ?
ਉਹ ਵੀ ਨਾਲ ਖੜ।
ਫੱਟੀ ਲਾ ਦਾਂ? ਲਗਾਇਆ ਜੇ ਮੈਂ ਨਾ ਹੁੰਦੀ ਤੇ ਧੱਕੇ ਖਾਂਦਾ। ਆ ਉਹ ਗੱਲ ਬਣੀ ਆ।
ਓ ਚੱਲ ਹੋ ਜਾ ਗਾ।
ਬਾਈ ਬਹੁਤ ਗੁੱਸੇ 'ਚ ਵਾ ਸਾਡਾ ਗੋਪੀ ਬਾਈ। ਮੁੰਡੇ ਸਾਊ ਸਾਈ ਹੋ ਗਏ ਆ ਧੱਕਾ ਲਾ ਕੇ tractor ਨੂੰ। ਹੁਣ ਆਪਾਂ ਇੱਥੇ ਬਹਿਵਾਂਗੇ tractor preet ਤੇ।
ਹੁਣ ਉਹ ਟਰਾਲਾ ਵੱਡਾ ਏ ਤੇ ਜਗ੍ਹਾ ਗਿੱਲੀ ਏ ਥੋੜ੍ਹੀ ਕੁ। ਮੁੰਡਿਆਂ ਤੇ ਰਿਸਕ ਕਾਹਤੋਂ ਲੈਣਾ ਆਪਾਂ, ਦੋ tractor ਪਾ ਕੇ ਕੱਢਾਂਗੇ। ਅੱਜ ਕਰਾਵਾਂਗੇ ਦਰਿਆ ਦੀ ਯਾਤਰਾ ਤੁਹਾਨੂੰ। ਇਹ ਮੁੰਡਾ ਖਿੱਚੀ ਆਉਂਦਾ ਏ, ਕੱਲਾ ਹੀ ਲਈ ਜਾਂਦਾ। ਅੱਜ ਨਹੀਂ ਦਬਦਾ ਝੋਟਾ। ਲੈ ਗਿਆ, ਲੈ ਗਿਆ, ਖਿੱਚ ਕੇ ਲੈ ਗਿਆ। ਲੈ ਵੀ ਮਿੱਤਰੋ, ਮੁੰਡੇ ਨਹੀਂ ਮੰਨਦੇ ਮੁੰਡੇ। ਆਹੋ, ਲੈ ਹੱਦ ਹੋ ਗਈ। ਬਾਈ ਜੀ ਕਹਿੰਦੇ ਇਹ tractor ਸਟਾਰਟ ਆ, tractor ਧੱਕੇ ਤੇ ਆ। ਮੁੰਡੇ ਕਹਿੰਦੇ ਇਹ ਟਰਾਲੇ ਨੂੰ ਪੂਰਾ ਲੱਦ ਕੇ ਟੀਸੀ ਕੱਢ ਕੇ ਫੇਰ। ਕਾਕੇ ਦਾ ਚਿਹਰਾ ਦੱਸਦਾ ਵੀ ਨਹੀਂ ਇਹ ਸਹਿਮਤੀ ਇਹ ਕੰਮ 'ਚ। ਆਹੋ, ਮੁੰਡਿਆਂ ਨੂੰ ਰੇਤਾ ਹੀ ਨਹੀਂ ਪਸੰਦ ਆਉਣ ਡਈ ਤੇ। ਅੱਜ ਦਰਿਆ ਦੇ ਮੁੰਡਿਆਂ ਨੇ, ਪੂਨੀ ਵਾਲਿਆਂ ਨੇ ਆ ਕੇ ਰੌਣਕਾਂ ਸ਼ੌਣਕਾਂ ਲਾਈਆਂ ਏ। ਮੋਟਿਆ, ਫਟੋ ਫਟੀ ਕਰਦੇ, ਫਟੋ ਫਟੀ ਕਰਦੇ, ਦਰਿਆ ਸਾਰਾ ਫੱਟਿਆਂ ਨਾਲ ਭਰੀ ਜਾਂਦਾ ਤੂੰ। ਲੱਦੋ, ਲੱਦੋ, ਲੱਦੋ ਮੁੰਡਿਓ, ਮੁੰਡਿਓ, ਮਿੰਟ ਮਾਰੋ। ਐ ਵਾ ਝੋਟੇ ਦੇ ਟੀਸੀ ਕੱਢ ਕੇ ਡੱਕਤੀ ਆ ਨਿੱਕੇ ਵਾਲੇ tractor ਦੀ। ਕਾਕਾ, ਤੂੰ ਕੀ ਲੱਭਦਾ ਹੁਣ? ਓਏ ਬਈ, ਇਹ ਹੈਗੀ ਸੇਬ ਇੱਥੇ। ਦੀਪ ਤਾਂ ਤੇਰੀ ਆ, ਮੈਂ ਚਤਰੀ ਮਿਤਰੀ, ਇਹ ਨਹੀਂ ਤੇਰੀ ਲੱਗਦਾ ਫਿਰ।
ਮਾਮਾ, ਬੱਠਲ ਪਾਉਣ ਨੂੰ ਹੱਥ ਦੇ ਥਾਂ ਨਹੀਂ ਕਿਤੇ ਹੈਗਾ। ਆਹੋ। ਆਵੇ ਜੇ ਕਾਕਾ ਐਕਸਟਰਾ ਫ੍ਰੀ ਬੈਠਾ ਵਾ, ਤੁਹਾਨੂੰ ਮੈਂ ਸਾਰਿਆਂ ਨੂੰ ਫੇਮਸ ਕਰ ਦੇਣਾ ਤੁਹਾਨੂੰ ਮੈਂ। ਇਹ ਤੁਹਾਡਾ ਸੁਭਾਗਿਆ ਵਾ, ਤੁਹਾਨੂੰ ਮੈਂ ਵਲੌਗ 'ਚ ਲੈਣ ਦਿਆਂ ਏ। ਗੁਰ, ਇਹ ਤੁਹਾਡਾ ਸੁਭਾਗਿਆ ਵਾ, ਤੁਹਾਨੂੰ ਵਲੌਗ 'ਚ ਲੈਣ ਦਿਆਂ ਉਹਦੇ 'ਚ। ਨਾ ਨਾ, ਆ ਲੈ ਲਾ, ਤੂੰ ਲਈ ਜਾ। ਮੁੰਡਾ ਗਾਲਾਂ ਲੈਣ ਲੱਗਾ ਏ, ਇਹਨੂੰ ਚਾਅ ਵਾ ਗਾਲਾਂ ਲੈਣ ਦਾ।
ਇੱਧਰ ਸੁੱਟੀ ਆ ਅਮਰ ਤੇ ਇੱਧਰ ਲਿਆ। ਹੋਰ ਰੱਟਾ ਕਰਨਾ ਪੈਣਾ।
ਆ ਆਪਣੇ ਨਾਲੋਂ ਚੰਗੇ ਤੇ ਘੜੂਕੇ ਵਾਲੇ ਹੀ ਆ, ਮਿੰਟ 'ਚ ਫੁਰ ਕਰਕੇ ਗਾਂਹ ਗਏ ਉਹ। ਅੱਛਾ, ਪਿਆਰ ਨਾਲ। ਅੱਛਾ, ਇਹ ਬਾਈਆਂ ਨੇ ਪਿਆਰ ਨਾਲ ਆਵਾਜ਼ ਮਾਰੀ ਆ। ਹਾਂ, ਮੈਨੂੰ ਯਕੀਨ ਨਹੀਂ ਹੋ ਰਿਹਾ ਵੀ ਇੰਨੇ ਪਿਆਰ ਨਾਲ ਤੁਸੀਂ ਆਵਾਜ਼ ਮਾਰੀ ਆ।
ਵਿਕਟੋਰੀਆ ਮਹਾਰਾਣੀ ਵਾਲੇ ਪਾ ਬੈਠਾ।
ਕਾਕੇ ਦਾ ਜਮਾਂ ਮਨ ਨਹੀਂ ਆ ਬੱਠਲ ਚੁੱਕਣ ਦਾ। ਕਾਕਾ ਵਗਾ ਵਗਾ ਬੱਠਲ ਮਾਰਨ ਡਿਆ ਗੁਰ ਦੇ ਪੈਰਾਂ 'ਚ ਹੁਣ। ਇਹ ਸੱਤ ਕਿਉਂ, ਇਹ ਹੁਣ ਜਾਂ ਕਾਕਾ ਜਾਣਦਾ ਤੇ ਜਾਂ ਇਹਦਾ ਬੱਠਲ ਜਾਣਦਾ ਏ। ਇਹ ਕਾਕਾ ਕਹਿੰਦਾ ਮੈਂ ਇਟਲੀ ਜਾਣਾ, ਉੱਥੇ ਜਾ ਕੇ ਸੇਬ ਕਿੰਨੂ ਤੋੜਿਆ ਕਰਨੇ ਆ। ਤੇ ਕਾਕਾ, ਤੇਰੀ ਪ੍ਰੈਕਟਿਸ ਹੀ ਆ ਏ।
ਮੈਂ ਹਾਲੇ ਸਦਮੇ 'ਚ ਆਂ।
ਤੇ ਅਰਸਾਲ ਬਾਈ ਜੀ, ਕੀ ਗੱਲ, ਤੁਸੀਂ ਸਹਿਮੇ ਕਿਉਂ ਜੇ? ਤੁਹਾਨੂੰ ਕੀ ਭਾਣਾ ਵਰਤ ਗਿਆ ਤੁਹਾਡੇ ਨਾਲ ਇਹੋ ਜਿਹਾ?
ਓ ਭਰਾਵਾ, ਕੀ ਕਰਦਾ ਤੂੰ? ਬੱਠਲ ਇੱਥੇ ਗਾਂਹ ਜਾ ਕੇ ਉਹਨੂੰ ਫੜਾ ਦਿਆ ਕਰ, ਆਹ ਜਿਹੜਾ ਖਾਲੀ।
ਲਿਆ ਮੈਨੂੰ ਫੜਾਈ ਜਾ, ਮੈਨੂੰ ਫੜਾਈ ਜਾ ਕਰ। ਮੈਂ ਦਰਸ਼ਕ ਸਾਰੇ ਲਿਆਉਣੇ ਨਾ ਫਿਰ ਵਿੱਚ। ਕਾਕੇ।
ਮੋਟਾ ਪਰਾਂ ਨਹੀਂ ਮਰ।
ਮੋਟਿਆ ਅੱਗ ਦੀ ਨਾਲ ਮੋਟਾ ਵੇ ਬੱਠਲ ਵਗਾ ਵਗਾ ਮਾਰਦਾ ਮੋਟਾ। ਤੇ ਕਹੀਆਂ ਵੇ ਰੱਖੀਆਂ ਵੀ ਉਹ ਵੀ ਇੱਕ ਨਾ ਇੱਕ ਅੱਧੇ ਦੇ।
ਵੇਖੋ ਜੀ ਮਿੱਤਰੋ, ਕੰਮ ਪੂਰੇ ਜ਼ੋਰਾਂ ਤੇ ਆ।
ਮਿੱਤਰੋ, ਆਪਾਂ ਤਿਆਰੀ ਕਰ ਲਈ ਆ ਪਿੰਡ ਨੂੰ। ਟਰਾਲੇ ਲੱਦ ਕੇ ਡੱਕ ਲਿਆ ਬੰਨ੍ਹ ਤੇ। ਗੋਪੀ ਡਰਾਈਵਰ ਬਹਿ ਗਿਆ ਤੇ ਆਪਣਾ preet ਵੀ ਤੁਰਨ ਲੱਗਾ। ਅਸੀਂ ਪਿੱਛੇ ਹੀ ਆ, ਪਿੱਛੇ ਹੀ ਆ। ਚੰਗਾ, ਮਿਲਦੇ ਆ ਤੁਹਾਨੂੰ ਬਾਈ ਜੀ ਪਿੰਡ ਜਾ ਕੇ।